ਜ਼ਿਲ੍ਹਾ ਤਰਨਤਾਰਨ ਦੇ ਵਿਧਾਨ ਸਭਾ ਹਲਕਾ ਖੇਮਕਰਨ ਦੇ ਅਧੀਨ ਪੈਂਦੇ ਪਿੰਡ ਵਾਹ ਤਾਰਾ ਸਿੰਘ ਵਿਖੇ ਇੱਕ ਖੇਤੀ ਸਟੋਰ ਦੇ ਵੱਲੋਂ ਨਕਲੀ ਝੋਨੇ ਦਾ 110 ਨੰਬਰ ਦਾ ਬੀਜ ਦੇਣ ਕਾਰਨ ਕਿਸਾਨ ਦਾ 7 ਕਿੱਲੇ ਦੇ ਕਰੀਬ ਝੋਨੇ ਦੀ ਫਸਲ ਖਰਾਬ ਹੋ ਜਾਣ ਦਾ ਮਾਮਲਾ ਸਾਹਮਣੇ ਆਇਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੀੜਤ ਨੇ ਦੱਸਿਆ ਕਿ ਉਸਨੇ ਪਿੰਡ ਦੇ ਹੀ ਹਰਜਿੰਦਰ ਖੇਤੀ ਸਟੋਰ ਤੋਂ ਝੋਨੇ ਦੀ ਫਸਲ ਬੀਜਣ ਦੇ ਸਮੇਂ 110 ਨੰਬਰ ਝੋਨੇ ਦਾ ਬੀਜ ਲਿਆ ਸੀ ਅਤੇ ਹਰਜਿੰਦਰ ਸਿੰਘ ਦੇ ਵੱਲੋਂ ਉਸ ਦਾ 190 ਰੁਪਏ ਪ੍ਰਤੀ ਕਿਲੋ ਉਸ ਨੂੰ ਇਹ ਬੀਜ ਦਿੱਤਾ ਗਿਆ ਸੀ। ਉਸਨੇ ਹਰਜਿੰਦਰ ਖੇਤੀ ਸਟੋਰ ਤੇ ਵਿਸ਼ਵਾਸ ਕਰਕੇ ਇਹ ਬੀਜ ਖਰੀਦਿਆ ਅਤੇ ਆਪਣੀ 7 ਕਿੱਲੇ ਜ਼ਮੀਨ ਦੇ ਵਿੱਚ ਬੀਜ ਦਿੱਤਾ ਅਤੇ ਹੁਣ ਜਦੋਂ ਫਸਲ ਵੱਢਣ ਦਾ ਸਮਾਂ ਆਇਆ ਤਾਂ ਝੋਨਾ ਸਾਰੇ ਹੀ 7 ਕਿੱਲੇ ਦੇ ਵਿੱਚੋਂ ਬੀਜਿਆ ਇਸ ਬੀਜ ਦੇ ਵਿੱਚ ਜੋ ਵੀ ਝੋਨੇ ਦੀਆਂ ਮੁਜਰਾਂ ਹੁੰਦੀਆਂ ਨੇ, ਉਹ ਖਾਲੀ ਨਿਕਲ ਰਹੀਆਂ ਨੇ। ਇਸ ਕਰਕੇ ਕੋਈ ਵੀ ਕੰਬਾਈਨ ਵਾਲਾ ਇਸ ਝੋਨੇ ਨੂੰ ਵੱਢਣ ਦੇ ਲਈ ਤਿਆਰ ਨਹੀਂ ਹੈ।
ਮੇਰਾ ਨਾਮ ਸਤਿੰਦਰ ਸਿੰਘ, ਪਿੰਡ ਵਾਂ ਤਾਰਾ ਸਿੰਘ। ਮੈਂ 110 ਦਾ ਝੋਨੇ ਦਾ ਬੀਜ ਲਿਆ ਵਾ। ਮੈਨੂੰ ਇਹ ਨਕਲੀ ਬੀਜ ਹਰਜਿੰਦਰ ਸਿੰਘ ਖੇਤੀ ਸਟੋਰ ਨੇ ਨਕਲੀ ਬੀਜ ਦੇ ਦਿੱਤਾ।
ਕਿੱਥੇ ਹੈ ਇਹ ਖੇਤੀ ਸਟੋਰ?
ਇਹ ਵਾਂ ਤਾਰਾ ਸਿੰਘ ਅੱਡੇ ਦੇ ਉੱਤੇ ਖੇਤੀ ਸਟੋਰ ਆ ਤੇ ਮੈਂ ਇਹ ਠੇਕੇ ਦੇ ਪੈਲੀ, 4 ਕਿੱਲੇ ਠੇਕੇ ਦੇ ਪੈਲੀ ਲਈ ਆ, 3 ਕਿੱਲੇ ਮੇਰੀ ਆਪਦੀ ਆ। ਤੇ ਇਹ ਕੋਈ ਜਿਹੜਾ ਮਸ਼ੀਨ ਵਾਲਾ ਉਹ ਵੀ ਨਹੀਂ ਵੱਢਦਾ ਤੇ 4 ਲੱਖ ਰੁਪਈਆ ਮੈਂ ਆੜ੍ਹਤੀਏ ਤੋਂ ਕਰਜ਼ਾ ਚੁੱਕਿਆ ਹੈ ਤੇ ਇੱਕ ਮੈਂ ਅਰਜ਼ੀ ਖੇਤੀਬਾੜੀ ਵਿਭਾਗ ਨੂੰ, ਬਲਾਕ ਨੂੰ ਦਿੱਤੀ ਆ, ਉਹਨਾਂ ਵੀ ਕੋਈ ਮੇਰੀ ਸੁਣਾਈ ਨਹੀਂ ਕੀਤੀ।
ਝੋਨੇ ਦੀ ਕੀ ਦਿੱਕਤ ਹੈ?
ਇਹ ਝੋਨਾ ਹੀ ਮਾੜਾ, ਸਾਰਾ ਸਿਰੇ ਤੇ ਆ ਗਿਆ, ਵੇਖੋ ਫੋਗ ਹੋ ਗਿਆ ਹੈ। ਬਹੁਤ ਇਹਦੇ ਤੇ ਸੇਵਾ ਕੀਤੀ ਆ, 14-14 ਹਜ਼ਾਰ ਦੀਆਂ ਮੈਂ ਸਪਰੇਆਂ ਲਿਆ ਕੇ ਕੀਤੀਆਂ, ਮੇਰੇ ਕੋਲੇ ਪਰਚੀਆਂ ਹੈ। ਤੇ ਇਹ ਝੋਨਾ ਗੁਆਂਢੀਆਂ ਦਾ 90 ਤੋੜੇ ਨਿਕਲ ਰਿਹਾ ਹੈ ਤੇ ਮੇਰਾ ਇਹ 55 ਤੋੜੇ, 60, ਇੰਨਾ ਵੀ ਨਹੀਂ ਨਿਕਲਣਾ।
ਇਹ ਕਿੱਲੇ ਚੋਂ ਜੀ?
ਹਾਂਜੀ, ਇੱਕ ਏਕੜ ਚੋਂ। ਤੇ ਮੈਂ ਬੜੀ ਵਾਰਾਂ ਪੰਚਾਇਤ ਬੰਦੇ ਇਕੱਠੇ ਕਰਕੇ ਹਰਜਿੰਦਰ ਸਿੰਘ ਕੋਲੇ ਖੜੇ ਆ, ਪਰ ਉਹਨੇ ਕੋਈ ਨਿਆਂ ਨਹੀਂ ਦਿੱਤਾ। ਹੁਣ ਸਾਨੂੰ ਕੋਰਾ ਜਵਾਬ ਦਿੱਤਾ ਹੈ ਤੇ ਮੈਂ ਬਹੁਤ ਕਰਜ਼ੇ ਥੱਲੇ ਆਇਆ ਤੇ ਜੇ ਮੇਰੀ ਕੋਈ ਸੁਣਾਈ ਨਾ ਹੋਈ, ਫਿਰ ਮੈਂ ਕੋਈ ਆਤਮ ਹੱਤਿਆ ਜਾਂ ਕਿਸੇ ਵੀ ਰਕਮ ਦਾ ਫੈਸਲਾ ਲਊਂਗਾ। ਤੇ ਕਿਰਪਾ ਕਰਕੇ ਮੇਰੀ ਜਿਹੜੀ ਇਹ ਸੁਣਾਈ ਕੀਤੀ ਜਾਵੇ, ਕੋਈ ਵੀ ਵੀਰ ਮੇਰਾ ਮੇਰੀ ਸੁਣਾਈ ਕਰੇ ਤੇ ਭਰਪਾਈ।
ਸਰਕਾਰ ਤੋਂ ਕੀ ਮੰਗ ਕਰਦੇ ਹੋ?
ਸਰਕਾਰ ਤੋਂ ਇਹੋ ਹੀ ਮੰਗ ਕਰਦੇ ਹਾਂ ਕਿ ਇਹ ਜਿਹੜਾ ਨਕਲੀ ਬੀਜ ਮੈਨੂੰ ਦਿੱਤਾ ਹੈ, ਉਹਦੇ ਤੇ ਕਾਰਵਾਈ ਕੀਤੀ ਜਾਵੇ ਤੇ ਮੇਰੀ ਕੋਈ ਭਰਪਾਈ ਕੀਤੀ ਜਾਵੇ।
ਕੀ ਇਹ ਸਾਰਾ ਮਸਲਾ ਜੀ?
ਮੇਰਾ ਨਾਮ ਹਰਪਾਲ ਸਿੰਘ ਹੈ ਜੀ।
ਕੀ ਸਾਰਾ ਮਸਲਾ ਹੈ?
ਇਹ ਮਸਲਾ ਝੋਨੇ ਦਾ, ਬਲਾਕ ਪ੍ਰਧਾਨ ਹੈ ਕੰਬਾਈਨ ਯੂਨੀਅਨ ਦਾ। ਇਹ ਹੁਣ ਝੋਨਾ ਦਾ ਖਰਾਬ ਹੋਇਆ, ਇਹ ਆਂਦਾ ਮਸ਼ੀਨਾਂ ਵਾਲੇ ਨੂੰ ਵੱਢਣ, ਕੰਬਾਈਨ ਵਾਲਾ ਕੋਈ ਡਰਦਾ ਵੱਢਦਾ ਨਹੀਂ। ਇਹ ਮੇਰੇ ਪਿੱਛੇ ਪਿਆ, ਮੈਂ ਵੀ ਨਹੀਂ ਡਰਦਾ ਵੱਢਦਾ ਵੀ ਇਹ ਝੋਨਾ ਸਾਰਾ ਵਿੱਚ ਫੋਗ ਹੈ, ਸਾਰਾ ਪਿੱਛੇ ਉੱਡ ਜਾਣਾ, ਇਹ ਬਦਨਾਮੀ ਹੋਈ ਨਹੀਂ ਹੈ। ਇਹਦਾ ਤੁਹਾਨੂੰ ਪੰਚਾਇਤ ਹੀ ਵਢਾ ਸਕਦੀ ਕੋਲ ਖਲੋ ਕੇ, ਜਾਂ ਜਿਹਨੇ ਬੀਜ ਦਿੱਤਾ ਉਹ ਆਣ ਕੇ ਵਢਾਵੇ।
ਕੀ ਮੰਗ ਕਰਦੇ ਜੇ ਤੁਸੀਂ ਇਹਦੇ ਵਾਸਤੇ?
ਅਸੀਂ ਤਾਂ ਨੇ ਇਹਨੂੰ ਉਹਦੇ ਨਾਲ ਰਲ ਕੇ, ਉਹਨੂੰ ਨਾਲ ਤੁਰ ਕੇ ਇਹਦਾ ਕੰਮ ਸਿਰੇ ਲਾਉਣਾ ਚਾਹੀਦਾ ਤੇ ਇਹਦੀ ਭਰਪਾਈ ਕਰਨੀ ਚਾਹੀਦੀ ਹੈ। ਜਿਸ ਤਰ੍ਹਾਂ ਵੀ ਹੁੰਦਾ ਕੰਪਨੀ ਨੂੰ ਮਿਲ ਕੇ, ਜਿਹੜੀ ਕੰਪਨੀ ਤੋਂ ਲਿਆ ਉਹਨੂੰ ਸੱਦੇ। ਇਹ ਆਂਦਾ ਮੈਂ 190 ਰੁਪਏ ਬੀਜ ਲਿਆ ਤੇ ਕੰਬਾਈਨ ਵਾਲੇ ਕਿਸੇ ਨੇ ਨਹੀਂ ਵੀਰ ਵੱਢਣਾ ਜਿੰਨਾ ਚਿਰ ਸਾਨੂੰ ਪੰਚਾਇਤ ਨਾਲ ਆਣ ਕੇ ਇੱਥੇ ਬੰਨੇ ਤੇ ਖਲੋ, ਕਿਉਂ ਬਦਨਾਮੀ ਹੋ ਜਾਣੀ ਸਾਰੇ ਪਿੰਡ 'ਚ। ਤੇ ਇੱਕ ਕੰਬਾਈਨ ਦੇ ਪਿੱਛੇ ਉੱਡਦਾ ਜਾਂਦਾ ਸਾਰਾ। ਇਹ ਸਾਰੀ ਹੈਗੀ ਫਾਕਿਆ ਤੇ ਚੀੜਾ ਇਹ ਮੰਨ ਲਓ ਨਾਲੋਂ ਝੜਦਾ ਨਹੀਂ ਗਾ ਬੀਜ, ਪਤਾ ਨਹੀਂ ਕਿਹੜੇ ਰਕਮ ਦਾ ਹੈ। ਤੇ ਬਾਕੀ ਕੰਬਾਈਨ ਵਾਲਿਆਂ ਦਾ ਤੇ ਕੋਈ ਦੋਸ਼ ਨਹੀਂ ਹੋਣਾ, ਤੇ ਮੁੜ ਕੇ ਸਾਰੇ ਪਿੰਡ ਨੇ ਇੱਥੇ ਚੋਣੀਆਂ ਨੇ ਹੋਈਆਂ ਨਾ, ਬਦਨਾਮੀ ਹੋ ਜਾਣੀ। ਇਸ ਕਰਕੇ ਭਰਾ ਡਰਦੇ ਅਸੀਂ ਵੜਦੇ ਨਹੀਂ। ਇਹ ਆਪਣਾ ਉਤਰਾ ਮੇਰਾ ਦੋਸਤ ਆ, ਭਰਾ ਵੀ ਆਪਣਾ, ਤੇ ਇਸ ਕਰਕੇ ਕਿਸਾਨ ਆ, ਇਹਦੀ ਮਦਦ ਹੋਣੀ ਚਾਹੀਦੀ ਵੱਧ ਤੋਂ ਵੱਧ। ਕਿਸਾਨ ਸੰਘਰਸ਼ ਕਮੇਟੀਆਂ ਵੀ ਆਣ ਕੇ ਇਹਦੀ ਗੱਲ ਕਰਨ।
ਜੀ ਕੀ ਨਾਂ ਤੁਹਾਡਾ?
ਮੇਰਾ ਨਾਮ ਜੀ ਰਵੇਲ ਸਿੰਘ ਹੈ।
ਇਹ ਕੀ ਸਾਰਾ ਮਸਲਾ ਜੀ ਇਹ ਜਿਹੜਾ?
ਮਸਲਾ ਜੀ ਇਹ ਝੋਨੇ ਦਾ ਹੀ ਆ ਸਾਰਾ। ਇਹਨੇ ਵਿਚਾਰੇ ਨੇ ਬੀਜ ਲਿਆ ਖੇਤੀਬਾੜੀ ਸਟੋਰ ਰਜਿੰਦਰ ਸਿੰਘ ਤੋਂ, ਵਾਤਾਰਾ ਸਿੰਘ ਦਾ ਅੱਡੇ ਦੇ ਵਿੱਚ ਸਟੋਰ ਆ ਉਹ ਤੋਂ ਇਹਨੇ ਬੀਜ ਲਿਆ।
ਜੀ।
ਬੀਜ ਇਹ ਨਿਕਲਿਆ, ਤੁਸੀਂ ਵੀ ਵੇਖ ਲਓ ਆ ਮੀਡੀਆ ਵਾਲੇ ਭਾਵੇਂ, ਇਹ ਸਾਰਾ ਵੀ ਉਤੋਂ ਫੋਗ ਹੋਇਆ ਪਿਆ ਝੋਨਾ। ਕੋਈ ਵੀ ਮਸ਼ੀਨ ਵਾਲਾ ਡਰਦਾ ਵੱਢਣ ਨਹੀਂ ਡਿਆ ਇਹਨੂੰ, ਕਿਉਂ ਜੇ ਉਹ ਮਸ਼ੀਨ ਦੀ ਬਾਸਕਟ ਕੱਸਦੇ ਆ ਤੇ ਚੌਲ ਕੱਢੀ ਜਾਂਦੀ ਆ, ਜੇ ਚੌਲ ਢਾਉਂਦੇ ਆ ਤੇ ਮੁੰਜਰ ਚ ਤੁਰਿਆ ਆਉਂਦਾ ਸਾਰਾ। ਤੇ ਇਸ ਕਰਕੇ ਵਿਚਾਰੇ ਵੀਰ ਦਾ ਮਸਲਾ ਹੱਲ ਹੋਣਾ ਚਾਹੀਦਾ, ਪੰਚਾਇਤ ਨੂੰ ਵੀ ਚਾਹੀਦਾ ਇਹਦਾ ਸਾਥ ਦੇਵੇ ਤੇ ਇਹ ਤੋਂ ਭਰਪਾਈ ਕੀਤੀ ਜਾਵੇ ਹਰਜਿੰਦਰ ਸਿੰਘ ਤੋਂ।
ਕੀ ਮੰਗ ਕਰਦੇ ਸਰਕਾਰ ਕੋਲ ਤੁਸੀਂ ਕੀ?
ਸਰਕਾਰ ਤੋਂ ਵੀ ਇਹੋ ਮੰਗ ਆ ਜੀ ਵੀ ਸਰਕਾਰ ਵੀ ਇਹਨਾਂ ਤੇ ਜੋ ਬਣਦਾ ਕਾਰਵਾਈ ਕੀਤੀ ਜਾਵੇ ਤੇ ਇਹ ਤੋਂ ਵਿਚਾਰੇ ਦਾ ਜੋ ਵੀ ਜਿੰਨਾ ਕਿਸੇ ਦਾ ਲਾਗੇ ਕਿਸੇ ਦੀ ਹੋਰ ਕਿਸੇ ਤੋਂ ਔਸਤ ਕੱਢ ਲੈਣ, ਜਿੰਨੇ ਕਿਸੇ ਦਾ ਤੋੜੇ ਨਿਕਲੇ ਲਾਗੇ ਪੈਲੀ ਵਾਲੇ ਦੇ, ਤੇ ਉਸ ਹਿਸਾਬ ਨਾਲ ਇਹਦਾ ਹੱਕ ਪੂਰਾ ਕੀਤਾ ਜਾਵੇ। ਇਹਦਾ ਝੋਨਾ ਵੱਢਿਆ ਜਾਵੇ ਵੀ ਕਿੰਨਾ ਨਿਕਲਦਾ, ਜਿੰਨੇ ਗੱਟੂ ਘਟਦੇ ਇਹਦੇ ਓਨੇ ਇਹਦੇ ਪੂਰੇ ਕੀਤੇ ਜਾਣ।